ਜੀ ਆਇਆਂ ਨੂੰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੁਛ ਦਿਨ ਪਹਿਲਾਂ ਆਨਲਾਈਨ ਲਾਈਵ ਲਗਾਇਆ, ਸਤਸੰਗ ਲਗਾਈ ਹੈ ਤੇ ਬਹੁਤ ਵਧੀਆ ਗਈ ਆ। ਗੁਰੂ ਦੀ ਕਿਰਪਾ, ਕਾਫੀ ਲੋਕ ਜੁੜੇ ਨਾਲ ਆ ਕੇ। ਇੱਕ ਗੱਲ ਤੇ ਜ਼ਰੂਰੀ ਵੀਡੀਓ ਬਣਾਉਣੀ ਲੱਗੀ ਬਹੁਤ, ਕਿਉਂਕਿ ਮੈਂ ਆਪਣੀ ਵੀਡੀਓ 'ਚ ਗੱਲ ਕਰਦਾ ਅਕਸਰ ਦਿਲ ਤੇ ਰਾਹ ਤੇ ਤੁਰਨ ਦੀ। ਮੈਂ ਇੱਕ ਰੱਬ ਤੇ ਵੀਡੀਓ ਬਣਾਈ ਸੀ, ਰੱਬ ਨੂੰ ਛੱਡ ਆਪਣੇ ਆਪ ਨੂੰ ਖੋਜੋ, ਆਪਣੇ ਦਿਲ ਦੇ ਰਾਹ ਤੇ ਤੁਰੋ। ਪਹਿਲੀ ਗੱਲ ਤਾਂ ਜੇ ਕੋਈ ਮੇਰੀ ਉਮਰ ਦਾ ਦੇਖ ਰਿਹਾ, ਉਹਦੇ ਲਈ ਇਹ ਗੱਲ ਸਿੱਧੀ ਆਮ ਹੁੰਦੀ ਹੈ ਉਹਨੂੰ ਕਿ ਹਾਂ ਮੈਂ ਆਪਣੇ ਦਿਲ ਦੇ ਰਾਹ 'ਤੇ ਤੁਰਨਾ, ਕਿਉਂਕਿ ਉਸ ਉਮਰ 'ਚ ਸੁਪਨੇ ਹੁੰਦੇ ਨੇ, ਆਪਣੀ ਕਿਹੋ ਜਿਹੀ ਜ਼ਿੰਦਗੀ ਬਣਾਉਣੀ, ਉਸ ਨੂੰ ਲੈ ਕੇ ਡਾਇਰੈਕਸ਼ਨ ਹੁੰਦੀ ਆ। ਫਿਰ ਜਿੱਥੇ ਤੱਕ ਰਹੀ ਗੱਲ ਬਜ਼ੁਰਗਾਂ ਦੀ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਕੱਢ ਲਈ ਆ, ਜਿਨ੍ਹਾਂ ਦੇ ਬੱਚੇ ਵੀ ਹੋ ਗਏ ਨੇ, ਉਹਨਾਂ ਲਈ ਇਹ ਸਵਾਲ ਉਲਝੇਵਾਂ ਪਾ ਸਕਦਾ ਕਿ ਦਿਲ ਦੇ ਰਾਹ 'ਤੇ ਤੁਰਨਾ ਕੀ ਆ, ਕਿਉਂਕਿ ਜ਼ਿੰਦਗੀ ਤਾਂ ਗੁਜ਼ਾਰ ਲਈ ਆ, ਬੱਚੇ ਹੋ ਗਏ ਨੇ, ਘਰ-ਬਾਰ ਸੈੱਟ ਹੈ, ਕਾਰੋਬਾਰ ਸੈੱਟ ਹੈ, ਬੱਚਿਆਂ ਦੀ ਜ਼ਿੰਦਗੀ ਸ਼ਾਇਦ ਅੱਗੇ ਚੱਲ ਪਈ ਹੈ। ਪਰ ਜੇ ਹੁਣ ਰੱਬ ਦੀ ਗੱਲ ਹੁੰਦੀ ਹੈ, ਉੱਥੇ ਆਉਂਦਾ ਕਿ ਦਿਲ ਦੇ ਰਾਹ 'ਤੇ ਤੁਰਨਾ। ਇੱਕ ਬਾਪੂ ਜੀ ਆਏ ਵੀ ਸੀ, ਉਹਨਾਂ ਦਾ ਸਵਾਲ ਵੀ ਇਹੀ ਸੀ ਕਿ ਹਾਂ ਦਿਲ ਦੇ ਰਾਹ 'ਤੇ ਤੁਰਨ ਦਾ ਮਤਲਬ ਕੀ, ਮੈਨੂੰ ਤਾਂ ਪਤਾ ਨਹੀਂ ਹੈ ਮਨ ਕੀ ਆ, ਦਿਲ ਦੀ ਆਵਾਜ਼ ਕੀ ਆ। ਇਸ ਕਰਕੇ ਮੈਂ ਕੁਛ ਕੁ ਆਹ ਵੀਡੀਓ ਦੇ ਵਿੱਚ ਸਿਰਫ ਬਜ਼ੁਰਗਾਂ ਲਈ ਜਿਨ੍ਹਾਂ ਦੀ ਉਮਰ ਹੋ ਗਈ ਹੈ, ਗੱਲਾਂ ਸਾਫ਼-ਸਾਫ਼ ਕਲੀਅਰ ਕਰ ਦੇਣੀ ਚਾਹੁੰਦਾ, ਜਿਹੜੇ ਭਰਮ ਸ਼ਾਇਦ ਪਹਿਲਾਂ ਪ੍ਰਚਾਰਕਾਂ ਵੱਲੋਂ ਪਾਏ ਹੋਣ ਜਾਂ ਹੋਰ ਵਜ੍ਹਾ ਨਾਲ ਪਏ ਹੋਣ, ਤਾਂ ਕਿ ਹੁਣ ਸੁਖਾਲੀ ਹੋ ਸਕੇ ਸਮਝ, ਚੀਜ਼ਾਂ ਦੀ ਸਮਝ ਆ ਸਕੇ। ਅਤੇ ਦਿਲ ਦੀ ਗੱਲ ਅਸੀਂ ਕਿਉਂ ਕਰ ਰਹੇ ਹਾਂ ਉਹ ਵੀ ਜ਼ਰੂਰੀ ਦੱਸ ਦੇਵਾਂ ਕਿ ਜੋ ਮੇਰੀ ਉਮਰ ਦੇ ਬੱਚੇ ਨੇ, ਜਿਨ੍ਹਾਂ ਨੇ ਹਾਲੇ ਜ਼ਿੰਦਗੀ ਤੋਰਨੀ ਆ, ਉਹਨਾਂ ਦੇ ਸਾਰੀ ਉਮਰ ਪਈ ਆ ਹਾਲੇ ਸਿੱਖਣ ਲਈ, ਆਪਣੇ ਦਿਲ ਦੇ ਰਾਹ 'ਤੇ ਤੁਰਨ ਲਈ, ਆਪਣੀ ਜ਼ਿੰਦਗੀ ਬਣਾਉਣ ਲਈ। ਇਸ ਕਰਕੇ ਉਹਨਾਂ 'ਤੇ ਗੱਲ ਇਹ ਪੂਰੀ ਪੂਰੀ ਢੁਕਦੀ ਹੈ। ਪਰ ਜੇ ਹੁਣ ਅਸੀਂ ਜ਼ਿੰਦਗੀ ਕੱਢ ਲਈ ਆ ਸਾਰੀ, ਅਤੇ ਉਹਦੀ ਗੱਲ ਕਰਦੇ ਹੋਏ ਮੈਂ ਕੁਛ ਕੁ ਜ਼ਰੂਰੀ ਗੱਲਾਂ ਦੱਸ ਦੇਣਾ ਚਾਹੁੰਦਾ ਕਿ ਜੋ ਸਾਨੂੰ ਸਾਰਿਆਂ ਨੂੰ ਹੀ ਵੈਸੇ ਤਾਂ ਜ਼ਰੂਰੀ ਨੇ ਉਹ, ਕਿਉਂਕਿ ਮੌਤ ਸਾਰਿਆਂ ਦੇ ਆਉਣੀ ਆ। ਇਹ ਬਹੁਤ ਬੜਾ ਸੱਚ ਹੈ ਜ਼ਿੰਦਗੀ ਦਾ। ਮੈਂ ਨਹੀਂ ਚਾਹੁੰਦਾ ਕਿਸੇ ਦੀ ਕੱਲ੍ਹ ਨੂੰ ਆਵੇ, ਪਰਸੋਂ ਨੂੰ ਆਵੇ, ਸਾਰਿਆਂ ਲਈ ਬਾਬੇ ਕੋਲੋਂ ਦੁਆ ਹੈ ਕਿ ਤੁਹਾਡੀ ਉਮਰ ਬਹੁਤ ਲੰਬੀ ਹੋਵੇ। ਪਰ ਸੱਚ ਜੋ ਹੈ, ਸੱਚ ਇਹੀ ਹੈ ਕਿ ਜਿੰਨੀ ਵੀ ਮਰਜ਼ੀ ਲੰਬੀ ਹੋ ਜਾਵੇ, ਅੰਤ ਹੈ, ਇੱਕ ਨਾ ਇੱਕ ਦਿਨ ਸਾਰਿਆਂ ਨੇ ਸਰੀਰ ਛੱਡਣਾ ਆ। ਹੁਣ ਜ਼ਿਆਦਾ ਜਿਨ੍ਹਾਂ ਦੀ ਉਮਰ ਹੋ ਗਈ ਹੈ, ਉਹਨਾਂ ਕੋਲ ਤਾਂ ਇੱਦਾਂ ਕਹਿਣਾ ਕਿ ਦਿਲ ਦੇ ਰਾਹ 'ਤੇ ਤੁਰੋ ਥੋੜ੍ਹਾ ਜਿਹਾ ਅਜੀਬ ਵੀ ਲੱਗਦਾ, ਕਿਉਂਕਿ ਜ਼ਿੰਦਗੀ ਨਿਕਲ ਗਈ ਆ। ਤਾਂ ਕਰਕੇ ਮੈਂ ਦੂਜੇ ਸ਼ਬਦਾਂ ਦੇ ਵਿੱਚ ਸਮਝਾਉਣਾ ਚਾਹੁੰਦਾ ਕਿ ਇਹੋ ਜਿਹਾ ਕੀ ਕੀਤਾ ਜਾ ਸਕਦਾ ਕਿ ਜਿਹੜੀ ਅਸੀਂ ਆਹ ਜ਼ਿੰਦਗੀ ਜਿਊਈ ਆ, ਜਿਹੜੇ ਭਰਮਾਂ 'ਚ ਵੀ ਚਾਹੇ ਜਿਊਈ ਆ, ਜਾਂਦੇ ਹੋਏ ਅਸੀਂ ਥੋੜ੍ਹਾ ਬਹੁਤ ਕੀ ਕਰ ਸਕਦੇ ਹਾਂ ਤਾਂ ਕਿ ਚੀਜ਼ਾਂ ਦੇ ਨੇੜੇ ਹੋ ਸਕੀਏ।
ਪਹਿਲੀ ਗੱਲ ਮੈਂ ਕਰਮਾਂ 'ਤੇ ਕਰਨੀ ਆ। ਆਮ ਕਹਿੰਦੇ ਸੁਣਿਆ ਹੋਗਾ ਲੋਕਾਂ ਨੂੰ ਆਪਾਂ ਨੇ ਕਿ ਹਾਂ, ਪੁਰਾਣੇ ਕਰਮਾਂ ਦੀ ਖੇਡ ਆ ਤੇ ਅਗਲਾ ਜਨਮ ਵੀ ਸਾਡਾ ਜਿਹੜਾ ਪੁਰਾਣੇ ਕਰਮਾਂ ਦੀ ਵਜ੍ਹਾ ਨਾਲ ਹੀ ਹੋਣਾ। ਹੁਣ ਇਹਦੇ ਵਿੱਚ ਦਿਲ ਕਿੱਥੇ ਆਉਂਦਾ? ਸਾਰਿਆਂ ਨੇ ਸਰੀਰ ਛੱਡਣਾ ਆ, ਸਾਰਿਆਂ ਨੇ ਸਰੀਰ ਛੱਡ ਦੇਣਾ ਆ ਇੱਕ ਦਿਨ। ਮੈਂ, ਤੁਸੀਂ, ਹੋਰ ਜਿੰਨਿਆਂ ਨੂੰ ਵੀ ਅਸੀਂ ਜਾਣਦੇ ਹਾਂ, ਸਾਰਿਆਂ ਦਾ ਟਾਈਮ ਆਉਣਾ ਹੀ ਆਉਣਾ ਹੈ। ਜ਼ਰੂਰੀ ਇਹ ਹੈ ਕਿ ਜਦੋਂ ਅਸੀਂ ਸਰੀਰ ਛੱਡਣਾ ਆ, ਸਰੀਰ ਛੱਡਣ ਤੋਂ ਪਹਿਲਾਂ ਅਸੀਂ ਆਪਣਾ ਦਿਲ ਸਾਫ਼ ਕਰ ਲਿਆ ਕਿ ਨਹੀਂ। ਦਿਲ ਦੇ ਰਾਹ 'ਤੇ ਤੁਰਦੇ ਹਾਂ ਤਾਂ ਕਿ ਸਾਡਾ ਦਿਲ ਦੀ ਸੁਣ ਕੇ ਅਸੀਂ ਦਿਲ ਨੂੰ ਖੋਲ੍ਹ ਸਕੀਏ, ਸਾਰੀ ਜ਼ਿੰਦਗੀ ਦਿਲ ਤੋਂ ਸੁਣ ਕੇ ਉਹਦੀ ਰਾਹ 'ਤੇ ਤੁਰ ਕੇ ਜਦੋਂ ਤੱਕ ਸਾਡੀ ਉਮਰ ਹੁੰਦੀ ਹੈ ਅਸੀਂ ਦਿਲ 'ਚ ਪਿਆਰ ਜਗਾ ਸਕੀਏ, ਲੋਕਾਂ ਲਈ ਸਹੀ ਭਾਵਨਾ, ਉਹਨਾਂ ਲਈ ਸੇਵਾ ਕਰਨ ਦੀ ਭਾਵਨਾ ਜਗਾ ਸਕੀਏ। ਪਰ ਜੇ ਸਾਰੀ ਉਮਰ ਨਿਕਲ ਗਈ ਹੈ, ਹੁਣ ਜ਼ਰੂਰੀ ਇਹ ਹੈ ਕਿ ਦਿਲ ਦੇ ਵਿੱਚ ਪਹਿਲੀ ਗੱਲ ਤਾਂ ਕਿ ਜੋ ਪੁਰਾਣੀਆਂ ਚੀਜ਼ਾਂ ਦੱਬੀਆਂ ਹੋਈਆਂ ਨੇ, ਜ਼ਿੰਦਗੀ 'ਚ ਕੁਝ ਇਹੋ ਜਿਹਾ ਵਾਪਰਿਆ ਸੀ, ਘਟਨਾ ਪੁਰਾਣੀ ਜਿਹੜੀ ਹੁਣ ਤੱਕ ਦਿਲ 'ਚ ਦੱਬੀ ਹੋਈ ਆ, ਸਮਾਂ ਆ ਕਿ ਉਹਦੇ ਬਾਰੇ ਇੱਕ ਦਿਨ ਲੈ ਕੇ, ਦੋ ਦਿਨ ਲੈ ਕੇ, ਸਮਝ ਕੇ, ਸੋਚ ਕੇ ਸਭ ਕੁਝ ਉਹਨੂੰ ਦਿਲੋਂ ਛੱਡ ਦੇਣਾ ਕਿ ਜੋ ਹੋਇਆ ਸੀ ਰੱਬ ਦੀ ਮਰਜ਼ੀ ਸੀ। ਕਿਸੇ ਲਈ ਦਿਲ 'ਚ ਜੇ ਗੁੱਸਾ ਗਿਲਾ ਰੱਖਿਆ ਹੋਇਆ, ਚਾਹੇ ਉਹ ਰਿਸ਼ਤੇਦਾਰਾਂ ਲਈ ਹੈ, ਚਾਹੇ ਕਿਸੇ ਲੋਕਾਂ ਲਈ ਹੈ, ਚਾਹੇ ਸਰਕਾਰ ਲਈ ਹੈ, ਚਾਹੇ ਕਿਸੇ ਹੋਰ ਬੰਦੇ ਲਈ ਹੈ, ਉਹ ਸਾਰੇ ਅਸੀਂ ਦਿਲ 'ਚੋਂ ਕੱਢਣੇ ਨੇ ਕਿ ਦਿਲ ਦੇ ਵਿੱਚ ਕਿਸੇ ਲਈ ਗੁੱਸਾ ਗਿਲਾ ਨਾ ਰਿਹਾ ਹੋਵੇ ਸਾਡੇ ਕੋਲ। ਉਸ ਤੋਂ ਬਾਅਦ ਬੱਚਿਆਂ ਨੂੰ ਲੈ ਕੇ ਫਿਕਰ, ਜ਼ਿੰਦਗੀ ਨੂੰ ਲੈ ਕੇ ਫਿਕਰ, ਇਹ ਦਿਲ 'ਚੋਂ ਕੱਢਣੀਆਂ ਨੇ, ਕਿਉਂਕਿ ਸਭ ਗੁਰੂ ਦੇ ਹੱਥ ਆ। ਉਹ ਸਾਰਿਆਂ ਨੂੰ ਦੇਖਣ ਵਾਲਾ ਉਹੀ ਆ, ਸਾਰਿਆਂ ਦਾ ਧਿਆਨ ਰੱਖਣ ਵਾਲਾ ਉਹੀ ਆ। ਪਰ ਅਸੀਂ ਸਰੀਰ ਛੱਡਣ ਤੋਂ ਪਹਿਲਾਂ ਇਹ ਫਿਕਰ ਮੁਕਾਉਣੀ ਆ। ਆਪਣੇ ਬੱਚਿਆਂ ਨੂੰ ਲੈ ਕੇ ਦਿਲ 'ਚੋਂ ਫਿਕਰ ਮੁਕਾਉਣੀ ਆ, ਕਿਸੇ ਹੋਰ ਨੂੰ ਲੈ ਕੇ ਦਿਲ ਦੇ ਵਿੱਚ ਗੁੱਸਾ ਰੱਖਿਆ ਹੋਇਆ, ਕੋਈ ਨਫ਼ਰਤ ਰੱਖੀ ਹੋਈ, ਉਹ ਮੁਕਾਉਣੀ ਆ, ਆਪਣਾ ਦਿਲ ਸਾਫ਼ ਕਰਨਾ ਆ। ਇਹ ਚੀਜ਼ਾਂ ਪਹਿਲੀਆਂ ਜ਼ਰੂਰੀ ਨੇ। ਇਹਦੇ ਨਾਲ ਕੀ ਹੋਊਗਾ, ਜਿਹੜੇ ਪੁਰਾਣੇ ਕਰਮ ਨੇ ਉਹ ਸਾਫ਼ ਹੋ ਜਾਂਦੇ ਨੇ। ਕਹਿ ਲਓ ਜਦੋਂ ਸਮਝ ਲਓ ਮੈਂ ਕੋਈ ਗਲਤੀ ਕੀਤੀ ਆ, ਮੈਂ ਜ਼ਿੰਦਗੀ 'ਚ ਕੋਈ ਇਹੋ ਜਿਹੀ ਗਲਤੀ ਕੀਤੀ ਜਿਹਦਾ ਮੈਂ ਪਛਤਾਵਾ ਲੈ ਕੇ ਸਾਰੀ ਉਮਰ ਚੱਲੀ ਗਿਆ, 10 ਸਾਲ, 15 ਸਾਲ, 20 ਸਾਲ ਨਿਕਲ ਗਏ, ਮੈਂ ਸਾਰੀ ਉਮਰ ਉਸ ਗਲਤੀ ਦਾ ਪਛਤਾਵਾ ਲੈ ਕੇ ਅੰਦਰ ਚੱਲੀ ਜਾ ਰਿਹਾ। ਜ਼ਰੂਰੀ ਹੈ ਕਿ ਉਹ ਗਲਤੀ ਦੀ ਮਾਫੀ ਆਪਣੇ ਆਪ ਤੋਂ ਮੰਗ ਲੈਣਾ। ਆਪਣੇ ਆਪ ਤੋਂ ਮੰਗਣ ਦੇ ਵੀ ਮਤਲਬ ਉਹੀ ਹੁੰਦਾ ਕਿ ਅੰਦਰੋਂ ਰਿਸ਼ਤਾ ਰੱਬ ਨਾਲ ਬਣਾਓ, ਉਹਨਾਂ ਨਾਲ ਸਿੱਧੀ ਗੱਲ ਕਰੋ, ਉਹਦੇ ਮੂਹਰੇ ਸਾਫ਼-ਸਾਫ਼ ਮੰਨੋ ਕਿ ਜੋ ਮੇਰੇ ਤੋਂ ਹੋਇਆ ਗਲਤ ਹੋਇਆ ਅਤੇ ਮੈਂ ਸਮਝ ਗਿਆ ਹਾਂ, ਮੈਨੂੰ ਪਤਾ ਕਿ ਜੋ ਮੈਂ ਕੀਤਾ ਸਹੀ ਨਹੀਂ ਸੀ। ਜਦੋਂ ਬੰਦੇ ਨੂੰ ਦਿਲ ਤੋਂ ਅਹਿਸਾਸ ਹੋ ਜਾਵੇ ਕਿ ਉਹਨੇ ਗਲਤੀ ਕੀਤੀ ਆ, ਉਹਦੇ ਕਰਮ ਉਦੋਂ ਹੀ ਨਾਲ ਦੀ ਨਾਲ ਸਾਫ਼ ਹੋ ਜਾਂਦੇ ਨੇ। ਬਾਬਾ ਉਹਨੂੰ ਸਜ਼ਾ ਨਹੀਂ, ਉਹਨੂੰ ਸਜ਼ਾ ਵੀ ਨਹੀਂ, ਸਜ਼ਾ ਤਾਂ ਬਾਬਾ ਕਿਸੇ ਨੂੰ ਦਿੰਦਾ ਹੀ ਨਹੀਂ, ਉਹ ਸਿਰਫ ਸਾਨੂੰ ਸਿਖਾਉਣਾ ਚਾਹੁੰਦਾ। ਪਰ ਜੇ ਅਸੀਂ ਸਿੱਖ ਗਏ ਵੀ ਹਾਂ ਮੈਂ ਗਲਤੀ ਕੀਤੀ ਆ, ਹੁਣ ਮੈਂ ਸਹੀ ਬਣ ਕੇ ਰਹੂੰਗਾ, ਉਦੋਂ ਹੀ ਕਰਮ ਕਲੀਅਰ ਹੋ ਜਾਂਦੇ ਨੇ। ਤਾਂ ਕਰਕੇ ਇਹ ਉਮਰ 'ਚ ਪਹਿਲੀ ਜ਼ਰੂਰੀ ਗੱਲ ਇਹ ਹੈ ਕਿ ਅਸੀਂ ਆਪਣੇ ਪੁਰਾਣੇ ਕਰਮ ਸਾਫ਼ ਕਰਨੇ ਨੇ ਅਤੇ ਉਹ ਦਿਲ ਦੇ ਵਿੱਚ ਭਾਵਨਾਵਾਂ ਦੇ ਰੂਪ 'ਚ ਦੱਬੇ ਹੁੰਦੇ ਨੇ, ਸੁਭਾਅ ਦੇ ਵਿੱਚ ਦੱਬੇ ਹੁੰਦੇ ਨੇ।
ਕਿਸੇ ਨਾਲ ਗੁੱਸਾ ਗਿਲਾ ਨਹੀਂ ਰੱਖਣਾ, ਕਿਸੇ ਨਾਲ ਨਫ਼ਰਤ ਨਹੀਂ ਰੱਖਣੀ, ਕਿਸੇ ਨਾਲ ਮਾੜਾ ਚੰਗਾ ਨਹੀਂ ਰੱਖਣਾ। ਜਿਹਨੇ ਸਾਡੇ ਨਾਲ ਮਾੜੀ ਕੀਤੀ ਆ ਉਹਨਾਂ ਨੂੰ ਮਾਫ ਕਰ ਦੇਣਾ, ਜੋ ਸਾਤੋਂ ਗਲਤੀਆਂ ਹੋਈਆਂ ਨੇ ਉਹਨਾਂ ਦੀ ਮਾਫੀ ਗੁਰੂ ਤੋਂ ਮੰਗ ਲੈਣੀ ਆ, ਅੰਦਰੋਂ ਹੀ ਆਪਣੇ ਆਪ ਤੋਂ ਮਾਫੀ ਮੰਗ ਲੈਣੀ ਆ। ਇਹਦੇ ਨਾਲ ਸਾਡੇ ਪੁਰਾਣੇ ਕਰਮ ਸਾਫ਼ ਹੋ ਜਾਂਦੇ ਨੇ ਅਤੇ ਫਿਰ ਉਸ ਤੋਂ ਬਾਅਦ ਅਸੀਂ ਜ਼ਿੰਦਗੀ ਐਵੇਂ ਜਿਊਣੀ ਹੈ ਕਿ ਜਿਹੜੇ ਨਵੇਂ ਕਰਮ ਅਸੀਂ ਕਰਦੇ ਹਾਂ ਉਹਨਾਂ ਵਿੱਚ ਮਾੜੇ ਨਾ ਹੋਣ। ਉਹਨਾਂ ਵਿੱਚ ਕਿੱਦਾਂ ਕਿ ਕਿਸੇ ਨੂੰ ਮੈਂ ਉੱਚਾ ਨੀਵਾਂ ਨਾ ਦੇਖਾਂ, ਮੈਂ ਜ਼ਾਤ ਪਾਤ 'ਚ ਨਾ ਮੰਨਾਂ, ਸਾਰੇ ਇਨਸਾਨ ਇੱਕ ਬਰਾਬਰ ਨੇ, ਗਰੀਬ ਅਮੀਰ ਨੂੰ ਊਚ ਨੀਚ ਦਾ ਫਰਕ ਨਾ ਦੇਖਾਂ। ਠੀਕ ਹੈ ਜੀ। ਉਸ ਤੋਂ ਬਾਅਦ ਜੋ ਸਾਡੀ ਆਮ ਜ਼ਿੰਦਗੀ ਰਹਿ ਰਹੀ ਹੈ, ਚੱਲਦੀ ਚੱਲਦੇ ਉਹਦੇ ਵਿੱਚ ਜ਼ਿੰਦਗੀ 'ਚੋਂ ਫਾਲਤੂ ਚੀਜ਼ਾਂ ਬਾਹਰ ਕੱਢ ਦੇਣੀਆਂ ਨੇ। ਸਰਕਾਰਾਂ ਕੀ ਕਰਦੀਆਂ ਨੇ, ਦਫਾ ਕਰੋ, ਕੋਈ ਫਰਕ ਨਹੀਂ ਪੈਂਦਾ ਕੀ ਕਰਦੀਆਂ ਸਰਕਾਰਾਂ, ਲੋਕ ਕੀ ਕਰਦੇ ਨੇ, ਕਿਸੇ ਨੇ ਉਹਨੇ ਕੀ ਕਰਤਾ, ਉਹਨੇ ਕੀ ਕੀਤਾ, ਦਫਾ ਕਰੋ, ਕੋਈ ਫਾਇਦਾ ਨਹੀਂ ਆ। ਕਿਸੇ ਦੇ ਬੱਚੇ ਕੀ ਕਰਦੇ ਨੇ, ਕਿਸੇ ਦੀ ਜ਼ਿੰਦਗੀ ਕਿਵੇਂ ਚੱਲਦੀ ਆ, ਸਭ ਦਫਾ ਕਰੋ। ਜੋ ਕੁਛ ਦੇਖਣਾ ਆ, ਸੁਣਨਾ ਆ TV ਉੱਪਰ, ਸਭ ਤੋਂ ਚੰਗਾ ਆ ਪੁਰਾਤਨ ਕੀਰਤਨ। ਪੁਰਾਤਨ ਕੀਰਤਨ ਸੁਣੋ, ਆਪਣਿਆਂ ਗੁਰੂਆਂ ਦੀਆਂ ਕਥਾਵਾਂ ਸੁਣੋ, ਬਾਣੀ ਦੀਆਂ ਕੁਛ ਲਾਈਨਾਂ ਸੁਣ ਲਓ, ਯਾਦ ਕਰ ਲਓ, ਉਹਨੂੰ ਗਾਉਂਦੇ ਰਹੋ, ਜੋ ਚੰਗੀਆਂ ਲੱਗਦੀਆਂ ਨੇ ਅੰਦਰੋਂ ਦਿਲੋਂ। ਅਤੇ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਬੰਦਿਆਂ ਲਈ ਜਿਨ੍ਹਾਂ ਨੇ ਸਾਰੀ ਉਮਰ ਪਰਿਵਾਰ ਲਈ ਕੱਢਤੀ, ਕਿਉਂਕਿ ਪੁਰਾਣੇ ਟਾਈਮਾਂ ਦੇ ਵਿੱਚ ਛੋਟੀ ਉਮਰ 'ਚ ਬੱਚਿਆਂ ਦੇ ਵਿਆਹ ਕਰ ਦਿੰਦੇ ਸੀਗੇ, ਜ਼ਿੰਮੇਵਾਰੀਆਂ ਵੱਡੀਆਂ ਪੈ ਜਾਂਦੀਆਂ ਸੀਗੀਆਂ, ਟਾਈਮ ਵੀ ਉਹੋ ਜਿਹੇ ਸੀਗੇ ਵੀ ਪਹਿਲਾਂ ਆਪਣੇ ਪੇਰੈਂਟਸ ਲਈ, ਘਰਦਿਆਂ ਲਈ ਜਿਉਂਦੇ ਰਹੇ, ਫਿਰ ਵਿਆਹ ਹੋ ਗਏ, ਫਿਰ ਬੱਚਿਆਂ ਲਈ ਜ਼ਿੰਮੇਵਾਰੀਆਂ ਪੈ ਗਈਆਂ, ਇੱਦਾਂ ਇੱਦਾਂ ਕਰਦੇ ਕਰਦੇ ਸਾਰੀ ਉਮਰ ਲੰਘ ਗਈ, ਆਪਣੇ ਆਪ ਲਈ ਕੁਛ ਨਹੀਂ ਕੀਤਾ। ਇਸ ਕਰਕੇ ਘੱਟੋ ਘੱਟ ਆਪਣੇ ਆਪ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਈਏ, ਬਹੁਤ ਜ਼ਰੂਰੀ ਆ। ਦਿਨ ਦੇ ਵਿੱਚ ਚਾਹੇ 15-20 ਮਿੰਟ ਸਮਾਂ ਬਿਤਾਉਣਾ, ਆਪਣੇ ਆਪ ਨਾਲ ਹੀ ਗੱਲਾਂ ਕਰਨੀਆਂ, ਅੰਦਰੋਂ ਰੱਬ ਨਾਲ ਹੀ ਗੱਲਾਂ ਕਰ ਲਈਆਂ ਉਹਦੇ ਨਾਲ, ਕਿਉਂਕਿ ਸਾਡੇ ਅੰਦਰੋਂ ਹੀ ਸਾਰਾ ਸੁਣਦਾ, ਦਿਲ 'ਚੋਂ ਹੀ ਸਭ ਸੁਣਦਾ ਆ ਉਹ। ਇਹ ਸਾਰੀਆਂ ਗੱਲਾਂ ਹੀ ਜ਼ਰੂਰੀ ਤਾਂ ਨੇ ਕਿਉਂਕਿ ਜਦੋਂ ਅਸੀਂ ਸਰੀਰ ਛੱਡੀਏ, ਦਿਲ ਦੇ ਵਿੱਚ, ਮਨ ਦੇ ਵਿੱਚ ਸਿਰਫ ਅਤੇ ਸਿਰਫ ਪਿਆਰ ਹੋਵੇ। ਜੇ ਸਰੀਰ ਛੱਡਣ ਵੇਲੇ ਮਨ ਦੇ ਵਿੱਚ ਕਿਸੇ ਨਾਲ ਗੁੱਸਾ ਗਿਲਾ ਏ, ਕਿਸੇ ਨਾਲ ਕੋਈ ਨਫ਼ਰਤ ਵੈਰ ਵਿਰੋਧ ਰੱਖਿਆ ਹੋਇਆ, ਕਿਸੇ ਨੂੰ ਲੈ ਕੇ ਕੋਈ ਫਿਕਰ ਆ, ਕੋਈ ਪਛਤਾਵਾ ਏ, ਉਹ ਪਛਤਾਵਾ ਨਾਲ ਲੈ ਕੇ ਜਦੋਂ ਮਨ ਸਰੀਰ ਛੱਡੇਗਾ, ਫਿਰ ਉਹ ਸਾਰੀ ਜ਼ਿੰਦਗੀ ਇਹੋ ਜਿਹੇ ਕਰਮਾਂ ਦੀ ਵਜ੍ਹਾ ਨਾਲ ਫਿਰ ਉਹ ਅਗਲੀ ਜ਼ਿੰਦਗੀ 'ਚ ਸਾਰੀਆਂ ਚੀਜ਼ਾਂ ਦੁਬਾਰਾ ਉਹੋ ਜਿਹੀਆਂ ਵਾਪਰਨਗੀਆਂ। ਅਤੇ ਇੱਕ ਫਿਕਰ ਹੋਰ ਲਾ ਦੇਵਾਂ, ਜਿਹੜਾ ਪ੍ਰਚਾਰਕਾਂ ਨੇ ਆਪਣੇ ਪਿੰਡਾਂ 'ਚ ਬਹੁਤ ਲੋਕਾਂ ਨੂੰ ਦੁਖੀ ਕੀਤਾ ਹੋਇਆ। ਮੈਨੂੰ ਤਾਂ ਅੱਜ ਕੱਲ੍ਹ ਮੁੰਡੇ ਵੀ ਮੈਸੇਜ ਕਰਕੇ ਕਹਿੰਦੇ ਨੇ ਵੀ ਇੱਦਾਂ ਹੁੰਦਾ ਆ, ਵੀ ਕਹਿੰਦੇ ਨੇ ਜੇ ਤੁਸੀਂ ਮਾੜੇ ਕਰਮ ਕੀਤੇ ਨੇ, ਤੁਸੀਂ ਅਗਲੇ ਜਨਮ 'ਚ ਜਾਨਵਰ ਬਣੋਗੇ, ਆਹ ਬਣੋਗੇ, ਆਹ ਬਣੋਗੇ, ਇੱਦਾਂ ਇੱਦਾਂ। ਪਹਿਲੀ ਗੱਲ ਤਾਂ ਇੱਦਾਂ ਦਾ ਕੁਛ ਨਹੀਂ ਹੁੰਦਾ, ਇਹ ਚੀਜ਼ਾਂ ਚੱਲਦੀਆਂ ਨੇ ਪਰ ਹੋਰ ਤਰੀਕਾ ਇਹਨਾਂ ਦਾ, ਇੱਦਾਂ ਨਹੀਂ ਹੁੰਦੀ ਜਿਵੇਂ ਬਾਬੇ ਨੇ ਸਾਨੂੰ ਸਿਖਾਇਆ ਕਿ ਬੰਦਾ ਇੱਕ ਅਗਲੇ ਜਨਮ ਦੇ ਵਿੱਚ ਕੁੱਤੇ ਦੀ ਜੂਨ 'ਚ ਚਲਾ ਜਾਊਗਾ ਜਾਂ ਇੱਦਾਂ, ਇਹੋ ਜਿਹਾ ਕੁਛ ਨਹੀਂ ਆ। ਜਿਹੜੀ ਰੂਹ ਸਰੀਰ ਦੇ ਰੂਪ ਦੇ ਵਿੱਚ ਆ ਗਈ ਆ, ਉਹ ਸਿੱਖਦੀ ਸਿੱਖਦੀ ਸਿਰਫ ਤੇ ਸਿਰਫ ਅੱਗੇ ਹੀ ਵੱਧਦੀ ਆ। ਹੋਣਾ ਪਰ ਕੀ ਹੈ ਕਿ ਜੇ ਅਸੀਂ ਦਿਲ 'ਚ ਗੁੱਸਾ, ਗਿਲਾ, ਨਫ਼ਰਤ, ਵੈਰ ਵਿਰੋਧ ਲੈ ਕੇ ਪੈਦਾ ਹੁੰਦੇ ਹਾਂ, ਅਗਲਾ ਸਾਡਾ ਜਨਮ ਉਹੋ ਜਿਹਾ ਹੁੰਦਾ ਕਿ ਜਿਹਦੇ ਵਿੱਚ ਅਸੀਂ ਸਾਰੀ ਉਮਰ ਉਹ ਚੀਜ਼ਾਂ ਫੇਰ ਭੁਗਤਦੇ ਹਾਂ। ਮੰਨ ਲਓ ਇੱਕ ਬੰਦੇ ਨਾਲ ਮੈਂ ਲੜਾਈ ਕਰ ਲਈ, ਸਾਰੀ ਉਮਰ ਮੈਂ ਇਹੋ ਜਿਹੇ ਕਦਮ ਚੁੱਕੀ ਗਿਆ ਵੀ ਉਹਦਾ ਮੈਂ ਨੁਕਸਾਨ ਕਰਾਂ, ਕਿਉਂਕਿ ਮੈਨੂੰ ਮਾੜਾ ਲੱਗਦਾ ਤੀ ਉਹ। ਸਾਰੀ ਉਮਰ ਮੈਂ ਇਹੋ ਜਿਹੇ ਕੰਮ ਕੀਤੇ ਨੇ ਕਿ ਇਹਦਾ ਮਾੜਾ ਹੋਵੇ, ਇਹਦਾ ਚੰਗਾ ਨਾ ਹੋਵੇ। ਉਹਦੀ ਕਦੇ ਚੁਗਲੀ ਕਰਤੀ, ਕਿਸੇ ਕੋਲ ਉਹਦੀ ਕੋਲੀ ਗੱਲ ਕਰਤੀ, ਉਹਦਾ ਮਾੜਾ ਚਾਹਿਆ ਦਿਲੋਂ, ਹਮੇਸ਼ਾ ਹੀ ਸੋਚਿਆ ਕਿ ਇਹਦਾ ਤਾਂ ਭਾਈ, ਕਈ ਲੋਕ ਤਾਂ ਸਿੱਧੀ ਕਹਿ ਦਿੰਦੇ ਨੇ ਵੀ ਰੱਬਾ ਇਹ ਬਚੇ ਨਾ, ਉਹ ਕਿਤੇ ਰੱਬ ਸੁਣਦਾ ਨਹੀਂ ਹੁੰਦਾ, ਉਹਨੂੰ ਕਿਤੇ ਪਤਾ ਨਹੀਂ ਆ। ਕਈ ਆਪਾਂ ਸਿੱਧੀ ਕਹਿ ਦਿੰਦੇ ਹਾਂ ਕਿ ਇਹਦਾ ਬਣ ਮਾੜਾ ਹੋ ਜਾਵੇ ਭਾਈ, ਕਿਸੇ ਨੇ ਸਾਡਾ ਕਰਤਾ, ਅਸੀਂ ਉਹਦੇ ਇੰਨੀਆਂ ਬਦਦੁਆਵਾਂ ਦਿੰਦੇ ਹਾਂ ਉਹਨੂੰ ਵੀ ਇਹ ਤਾਂ ਮਰੇ ਜਾਵੇ। ਇਹੋ ਜਿਹੀਆਂ ਗੱਲਾਂ ਕਰਦੇ ਕਰਦੇ ਅਸੀਂ ਜਾਂ ਜ਼ਿੰਦਗੀ ਜਿਉਂਦੇ ਹਾਂ, ਫਿਰ ਜਦੋਂ ਸਰੀਰ ਛੱਡਣ ਦਾ ਟਾਈਮ ਆਉਣਾ, ਸਰੀਰ ਛੱਡਣ ਵੇਲੇ ਉਹ ਸਾਰੀਆਂ ਗੱਲਾਂ ਤੁਹਾਡੇ ਮੂਹਰੇ ਆ ਜਾਣੀਆਂ ਨੇ। ਜੋ ਕਿਸੇ ਤੋਂ ਜਦੋਂ ਬੰਦਾ ਸਰੀਰ ਛੱਡਣ ਦਾ ਟਾਈਮ ਹੁੰਦਾ, ਉਹਦੀ ਜ਼ਿੰਦਗੀ ਦੀ ਇੱਕ ਤਰੀਕੇ ਨਾਲ ਕਹਿ ਲਓ ਸਾਰੀ ਦੀ ਸਾਰੀ ਫਿਲਮ ਉਹਦੇ ਅੱਗੇ ਚੱਲਣੀ ਆ, ਜਿਹਦੇ ਵਿੱਚ ਉਹਨੇ ਕਿਸੇ ਦਾ ਜਦੋਂ ਮਾੜਾ ਕੀਤਾ ਸੀ, ਕਿਸੇ ਨੂੰ ਨੁਕਸਾਨ ਪਹੁੰਚਾਇਆ ਸੀ, ਕਿਸੇ ਨੂੰ ਗਲਤ ਬੋਲਿਆ ਸੀ, ਚਾਹੇ ਉਹ ਆਪਣੇ ਬੱਚਿਆਂ ਨੂੰ ਹੋਵੇ, ਪਰਿਵਾਰ ਮੈਂਬਰਾਂ ਨੂੰ ਹੋਵੇ, ਸਾਰਾ ਉਹਦੇ ਇੱਕਦਮ ਮੂਹਰੇ ਆ ਜਾਣਾ। ਅਤੇ ਜਦੋਂ ਇੱਕਦਮ ਮੂਹਰੇ ਆਇਆ, ਪਰ ਉਸ ਵੇਲੇ ਪਛਤਾਵਾ ਆ ਜਾਣਾ ਕਿ ਮੈਂ ਕਿਉਂ ਕੀਤਾ, ਕਿ ਆਹ ਨਹੀਂ ਸੀ ਮੈਨੂੰ ਕਰਨਾ ਚਾਹੀਦਾ। ਫਿਰ ਪਛਤਾਵੇ ਦੇ ਨਾਲ ਸਰੀਰ ਛੁੱਟ ਜਾਣਾ ਅਤੇ ਅਗਲਾ ਜਨਮ ਸਾਰਾ ਫਿਰ ਉਹੀ ਪਛਤਾਵਿਆਂ 'ਚ, ਉਹੀ ਦੁੱਖਾਂ 'ਚ, ਉਹੀ ਚੀਜ਼ਾਂ 'ਚ ਘਿਰਿਆ ਰਹਿਣਾ। ਕਰਮ ਹੁਣ ਜਦੋਂ ਸਾਫ਼ ਕਰਨੇ ਨੇ, ਅਸੀਂ ਸਾਰਿਆਂ ਨਾਲ ਦਿਲ 'ਚੋਂ ਵੈਰ ਵਿਰੋਧ, ਕਿਸੇ ਨੂੰ ਬੰਦੇ ਨੂੰ ਮਾੜਾ ਚੰਗਾ ਨਹੀਂ ਬੋਲਣਾ, ਕਿਸੇ ਦਾ ਨੁਕਸਾਨ ਨਹੀਂ ਚਾਹੁਣਾ, ਦਿਲ ਦੇ ਵਿੱਚ ਸਫਾਈ ਕਰ ਲੈਣੀ ਆ ਸਾਰੀ, ਮਨ ਨੂੰ ਸਾਫ਼ ਕਰ ਲੈਣਾ ਆ। ਜਦੋਂ ਮਨ ਸਾਫ਼ ਹੋ ਗਿਆ, ਫਿਰ ਉਸ ਤੋਂ ਬਾਅਦ ਮਨ 'ਚ ਗੰਦ ਨਹੀਂ ਲੈ ਕੇ ਆਉਣਾ ਆ। ਸ਼ਬਦਾਂ ਨੂੰ ਸਾਫ਼ ਕਰਨਾ ਹੁਣ ਕਿ ਕਿਸੇ ਨੂੰ ਮਾੜਾ ਨਹੀਂ ਬੋਲਣਾ, ਹਮੇਸ਼ਾ ਜਿਹੋ ਜਿਹਾ ਵੀ ਬੰਦਾ ਹੋਵੇ ਉਹਨੂੰ ਪਿਆਰ ਨਾਲ ਬੋਲਣਾ। ਕਿਸੇ ਨੇ ਤੁਹਾਡਾ ਮਾੜਾ ਕਰ ਵੀ ਦਿੱਤਾ, ਉਹਨੂੰ ਮਾਫ਼ ਕਰ ਦੇਣਾ, ਉਹਦੇ ਨਾਲ ਦਿਲ 'ਚ ਵੈਰ ਵਿਰੋਧ ਨਹੀਂ ਰੱਖਣਾ। ਠੀਕ ਹੈ ਜੀ। ਅਤੇ ਇੱਦਾਂ ਕੀ ਹੋਣ ਲੱਗ ਜੂਗਾ ਕਿ ਹੌਲੀ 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 ਦਿਲ ਆਪਣੇ ਆਪ ਸਾਫ਼ ਹੋਣਾ ਸ਼ੁਰੂ ਹੋ ਜਾਣਾ। ਅਤੇ ਜਿੰਨੀ ਕੁ ਸਾਡੀ ਜ਼ਿੰਦਗੀ ਰਹਿ ਗਈ ਹੈ, ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਹੁਣ ਇਹ ਵਾਲੀ ਰਹਿਣ ਵਾਲੀ ਜ਼ਿੰਦਗੀ ਆਪਣੇ ਆਪ ਨਾਲ ਜੁੜ ਕੇ, ਦਿਲ 'ਚ ਪਿਆਰ ਰੱਖ ਕੇ, ਕਿਸੇ ਨੂੰ ਮਾੜਾ ਚੰਗਾ ਨਾ ਦੇਖ ਕੇ, ਫਾਲਤੂ ਦੁਨੀਆਂਦਾਰੀ ਦੀਆਂ ਗੱਲਾਂ, ਲੋਕਾਂ ਦੀਆਂ ਗੱਲਾਂ, ਆਹ ਰਿਸ਼ਤੇਦਾਰ ਨੇ ਐਂ ਕਰਤਾ, ਉਹਨੇ ਉਹ ਕਹਿ ਤਾ, ਆਹ ਨੇ ਐਂ ਕਰਤਾ, ਇਹ ਸਭ ਕੁਛ ਦਿਲ 'ਚੋਂ ਕੱਢ ਦੇਣਾ, ਸਭ ਭੁੱਲ ਜਾਣਾ। ਕਿਉਂਕਿ ਜਿਹੜੇ ਬੰਧਨ ਅਸੀਂ ਬਣਾ ਲਏ ਨੇ ਇਸ ਦੁਨੀਆ ਦੇ, ਉਹ ਬੰਧਨਾਂ ਨੇ ਹੁਣ ਹਲਕਾ ਕਰਨ ਦਾ ਵੀ ਸਮਾਂ ਆ ਗਿਆ ਕਹਿ ਲਓ। ਉਹਨਾਂ ਨੂੰ ਬੰਧਨ ਤੋੜਨ ਦਾ ਮਤਲਬ ਨਾਲ ਇਹ ਨਹੀਂ ਹੁੰਦਾ ਕਿ ਪਿਆਰ ਖਤਮ ਹੋ ਜਾਵੇ। ਅਸਲੀ ਪਿਆਰ ਤਾਂ ਸ਼ੁਰੂ ਹੀ ਬਾਅਦ 'ਚ ਹੁੰਦਾ ਜਦੋਂ ਮੋਹ ਮੁੱਕ ਜਾਂਦਾ ਵੀ ਮੇਰੀ ਚੀਜ਼ ਆ, ਮੇਰੇ ਬੱਚੇ ਨੇ। ਪਰ ਜਦੋਂ ਸਮਝ ਆ ਜਾਂਦੀ ਹੈ ਕਿ ਗੁਰੂ ਦੀ ਬਖਸ਼ਿਸ਼ ਆ, ਫਿਰ ਬੰਦਾ ਐਂ ਸੋਚਦਾ ਕਿ ਹੁਣ ਤਾਂ ਜਿੰਨਾ ਟਾਈਮ ਮੇਰੇ ਕੋਲ ਹੈਗਾ ਇਹਨਾਂ ਨਾਲ ਮੈਂ ਬਿਤਾ ਲਵਾਂ, ਇਹਨਾਂ ਨਾਲ ਪਿਆਰ ਦੀਆਂ ਗੱਲਾਂ ਕਰ ਲਵਾਂ, ਇਹਨਾਂ ਨਾਲ ਬੈਠ ਉੱਠ ਲਵਾਂ।
ਇਸ ਕਰਕੇ ਬੱਚਿਆਂ ਦੀ ਫਿਕਰ ਵੀ, ਹੋਰ ਚੀਜ਼ਾਂ ਦੀ ਫਿਕਰ ਵੀ, ਦੁਨੀਆਂਦਾਰੀ ਦਾ ਇਹ ਖੇਡ ਆ ਜਿਹੜਾ, ਇਹ ਲੱਖਾਂ ਕਰੋੜਾਂ ਸਾਲਾਂ ਦਾ ਇੱਦਾਂ ਹੀ ਚੱਲਦਾ ਆ ਰਿਹਾ, ਚੱਲਦਾ ਸੀ, ਚੱਲਦਾ ਰਹੇਗਾ, ਇਹ ਕਦੇ ਨਹੀਂ ਮੁੱਕਣਾ। ਸਾਰਿਆਂ ਨੂੰ ਧਿਆਨ ਰੱਖਣ ਵਾਲਾ ਗੁਰੂ ਹੈਗਾ, ਬੱਚਿਆਂ ਦਾ ਧਿਆਨ ਰੱਖਣ ਵਾਲਾ ਵੀ ਗੁਰੂ ਹੈਗਾ। ਬਸ ਆਪਣੇ ਦਿਲ 'ਚੋਂ ਇਹ ਚੀਜ਼ਾਂ, ਇਹ ਫਿਕਰ ਮੁਕਾ ਲਓ ਅਤੇ ਨਾਲੇ ਇਹ ਫਿਕਰ ਵੀ ਮੁਕਾ ਲਓ ਵੀ ਜੇ ਹੁਣ ਮੇਰੀ ਇਹ ਵੀਡੀਓ ਸੁਣ ਕੇ ਕਿਸੇ ਨੂੰ ਲੱਗਿਆ ਕਿ ਅਸੀਂ ਤਾਂ ਸਾਰੀ ਉਮਰ ਐਂ ਕੱਢਤੀ ਵੀ ਰੱਬ ਦੀ ਕੋਈ ਗੱਲ ਨਹੀਂ ਕੀਤੀ, ਅਸੀਂ ਰੱਬ ਨੂੰ ਕਿਵੇਂ ਪਾਵਾਂਗੇ। ਰੱਬ ਕੋਈ ਪ੍ਰਾਪਤ ਕਰਨ ਵਾਲੀ ਚੀਜ਼ ਨਹੀਂ ਹੈ। ਰੱਬ ਸਾਡੇ ਜੀਣ ਦੇ ਤਰੀਕੇ ਦੇ ਵਿੱਚ ਆ ਕਿ ਮੈਂ ਕਿਸੇ ਨਾਲ ਕਿਵੇਂ ਵਿਚਰਦਾ ਬਾਹਰ ਜਾ ਕੇ, ਮੈਂ ਕਿਸੇ ਨਵੇਂ ਬੰਦੇ ਨੂੰ ਮਿਲਿਆ ਕਿ ਮੈਂ ਉਹਨਾਂ ਨਾਲ ਪਿਆਰ ਨਾਲ ਗੱਲ ਕੀਤੀ, ਉਹਨੂੰ ਬੰਦਾ ਸਮਝ ਕੇ, ਇਨਸਾਨ ਸਮਝ ਕੇ ਗੱਲ ਕੀਤੀ, ਉਹਦੀ ਕਿਸੇ ਨਾਲ ਬਸ ਇਹੀ ਚੀਜ਼ਾਂ 'ਚ ਆ ਵੀ ਦਿਲ 'ਚ ਪਿਆਰ ਰੱਖਿਆ, ਕਿਸੇ ਦੀ ਪਿਆਰ ਨਾਲ ਸੇਵਾ ਕਰਤੀ, ਧੰਨਵਾਦ ਕਰਤਾ ਕਿਸੇ ਨੂੰ। ਕਿਹੜੀਆਂ ਕੁਛ ਕੁ ਹੁਣ ਚੀਜ਼ਾਂ ਅਪਣਾ ਸਕਦੇ ਹੋ ਤੁਸੀਂ ਜ਼ਿੰਦਗੀ 'ਚ ਹਰ ਰੋਜ਼, ਬਹੁਤ ਭਲਾ ਕਰਨਗੀਆਂ ਜਿਹੜੀਆਂ। ਪਹਿਲੀਆਂ ਤਾਂ ਉਹੀ ਜਿਹੜੀ ਆਪਾਂ ਕਹੀ ਸੀਗੀ, ਕੀਰਤਨ ਸੁਣਨ ਲੱਗ ਜਾਓ। ਪੁਰਾਤਨ ਕੀਰਤਨ ਤੁਸੀਂ YouTube 'ਤੇ, ਇੰਟਰਨੈਟ 'ਤੇ ਸਰਚ ਕਰ ਸਕਦੇ ਹੋ ਕਿ ਪੁਰਾਤਨ ਕੀਰਤਨ ਜਿਹੜਾ ਅਸਲੀ ਸਾਜ਼ਾਂ ਨਾਲ ਵਜਾਇਆ ਜਾਂਦਾ, ਜਿਹਦੇ ਵਿੱਚ ਰਬਾਬ ਵੀ ਹੈ, ਸਾਰੰਗੀ ਵੀ ਹੈ, ਇਹੋ ਜਿਹੇ ਸਾਰੇ ਆਪਣੇ ਢੋਲ, ਇਹ ਸਾਰੇ ਆਪਣੇ ਧੁਨ ਹੈਗੀਆਂ ਨੇ ਉਹਦੇ ਵਿੱਚ, ਆਪਣੇ ਇੰਸਟਰੂਮੈਂਟ, ਉਹ ਪੁਰਾਤਨ ਕੀਰਤਨ ਹੈ, ਉਹ ਸੁਣਿਆ ਕਰੋ। ਦੂਜੀ ਗੱਲ, ਹਰ ਰੋਜ਼ ਜਿਹੋ ਜਿਹੀ ਵੀ ਤੁਹਾਡੀ ਜ਼ਿੰਦਗੀ ਚੱਲ ਰਹੀ ਹੈ, ਚਾਹੇ ਤੁਸੀਂ ਉਹਨੂੰ ਚੰਗੀ ਕਹੋ ਜਾਂ ਮਾੜੀ ਕਹੋ, ਚਾਹੇ ਦੁੱਖਾਂ ਨਾਲ ਭਰੀ ਕਹੋ, ਹਰ ਰੋਜ਼ ਉਹਦਾ ਸ਼ੁਕਰਾਨਾ ਕਰਨ ਲੱਗ ਜਾਓ। ਹਰ ਰੋਜ਼ ਉਹਦਾ ਦਿਲੋਂ ਸ਼ੁਕਰਾਨਾ ਕਰਨ ਲੱਗ ਜਾਓ। ਤੁਸੀਂ ਦੇਖੋਗੇ ਕਿ ਹੌਲੀ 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 ਤੁਹਾਡਾ ਦਿਲ ਦੇ ਵਿੱਚ ਪਿਆਰ ਭਰਨ ਲੱਗ ਜਾਏਗਾ, ਦਿਲ ਦੇ ਵਿੱਚ ਖੁਸ਼ੀ ਆਉਣ ਲੱਗ ਜਾਏਗੀ। ਰੱਬ ਹੋਰ ਕੁਛ ਨਹੀਂ ਹੁੰਦਾ ਰੱਬ ਨੂੰ ਪਾਉਣਾ, ਬਸ ਜਿਹੜੇ ਇਨਸਾਨ ਦਾ ਪਿਆਰ ਨਾਲ ਦਿਲ ਭਰਿਆ ਏ, ਚਾਹੇ ਉਹ 24 ਘੰਟੇ ਖੁਸ਼ ਹੈ, ਉਹਦੀ ਜ਼ਿੰਦਗੀ 'ਚ ਕੋਈ ਫਿਕਰ ਨਹੀਂ ਰਹਿੰਦੀ, ਕੋਈ ਦੁੱਖ ਨਹੀਂ ਰਹਿੰਦਾ, ਚਾਹੇ ਜੀ ਮਰਜ਼ੀ ਜ਼ਿੰਦਗੀ ਬਾਹਰ ਮਰਜ਼ੀ ਹੋਵੇ, ਉਹ ਅੰਦਰੋਂ ਅੰਦਰੀ ਰੱਬ ਨਾਲ ਜੁੜ ਕੇ ਖੁਸ਼ੀ ਨਾਲ ਪਿਆਰ ਨਾਲ ਭਰਿਆ ਹੁੰਦਾ। ਇਹੀ ਹੁੰਦਾ ਰੱਬ ਦਾ ਪਾਉਣਾ। ਅਤੇ ਫਿਰ ਉਹ ਜਿਹਦੇ ਨਾਲ ਵੀ ਜਾ ਕੇ ਵਰਤੂਗਾ, ਜਿਹਦੇ ਨਾਲ ਵੀ ਜਾ ਕੇ ਗੱਲਾਂ ਕਰੂਗਾ, ਉਹੀ ਪਿਆਰ ਦੀਆਂ, ਉਹੀ ਰੱਬ ਦੀਆਂ, ਉਹੀ ਗੱਲਾਂ ਕਰਦਾ ਹੁੰਦਾ। ਹੋਰ ਕੁਛ ਖਾਸ ਨਹੀਂ ਹੁੰਦਾ ਇਹੋ ਜਿਹਾ, ਇਹੀ ਚੀਜ਼ਾਂ ਹੁੰਦੀਆਂ ਨੇ। ਤਾਂ ਕਰਕੇ ਤੁਹਾਡੇ ਲਈ ਸਾਦਾ ਵੀ ਬਣਾਉਣਾ ਚਾਹ ਰਹੇ ਹਾਂ, ਤਾਂ ਕਿ ਵੀ ਇੰਨੀ ਬੜੀ ਗੱਲ ਨਹੀਂ ਸਮਝੀ ਵੀ ਅਸੀਂ ਤਾਂ ਕੁਛ ਕੀਤਾ ਹੀ ਨਹੀਂ ਸਾਰੀ ਉਮਰ, ਇਹੋ ਜਿਹਾ ਕੁਛ ਨਹੀਂ ਆ। ਅਸੀਂ ਹੁਣ ਵੀ ਆਪਣੇ ਪੁਰਾਣੇ ਚੀਜ਼ਾਂ ਨੂੰ ਦਿਲੋਂ ਕੱਢ ਕੇ, ਨਫ਼ਰਤਾਂ, ਵੈਰ ਵਿਰੋਧ ਸਾਰੇ ਮੁਕਾ ਕੇ ਦਿਲ ਨੂੰ ਸਾਫ਼ ਕਰ ਲੈਣਾ ਆ। ਫਿਰ ਇਹੋ ਜਿਹੀਆਂ ਚੀਜ਼ਾਂ ਨਵੀਆਂ ਉਹਦੇ ਵਿੱਚ ਆਉਣ ਨਹੀਂ ਦੇਣੀਆਂ। ਹਰੇਕ ਨੂੰ ਪਿਆਰ ਨਾਲ ਬੁਲਾਉਣਾ, ਚਾਹੇ ਉਹ ਬੱਚੇ ਹੋਣ, ਚਾਹੇ ਕੋਈ ਹੋਰ ਹੋਵੇ, ਚਾਹੇ ਰਿਸ਼ਤੇਦਾਰ ਹੋਵੇ, ਚਾਹੇ ਕੋਈ ਜਿਹਨੂੰ ਅਸੀਂ ਮਾੜਾ ਸਮਝਦੇ ਹਾਂ, ਸਾਰਿਆਂ ਲਈ ਦਿਲ 'ਚੋਂ ਇਹ ਚੀਜ਼ਾਂ ਕੱਢ ਦੇਣੀਆਂ ਨੇ। ਦਿਲ ਦੇ ਵਿੱਚ ਗੁਰੂ ਤੋਂ ਇਲਾਵਾ ਦੂਜੀ ਚੀਜ਼ ਨਹੀਂ ਆਉਣ ਦੇਣੀ, ਰੱਬ ਤੋਂ ਇਲਾਵਾ, ਉਹਦੀਆਂ ਗੱਲਾਂ ਤੋਂ ਇਲਾਵਾ ਦੂਜੀ ਚੀਜ਼ ਨਹੀਂ ਆਉਣ ਦੇਣੀ। ਇਸ ਲਈ ਤੁਹਾਡੇ ਲਈ ਗੁਰਬਾਣੀ ਹੈਲਪ ਕਰੇਗੀ, ਪੁਰਾਤਨ ਕੀਰਤਨ ਤੁਹਾਡੀ ਮਦਦ ਕਰੇਗੀ, ਦਿਲ 'ਚ ਸ਼ੁਕਰਾਨਾ ਹਰ ਰੋਜ਼ ਗੁਰੂ ਦਾ, ਜਿਹੋ ਜਿਹੀ ਵੀ ਜ਼ਿੰਦਗੀ ਹੈਗੀ ਆ, ਜਿੱਦਾਂ ਦੀ ਵੀ ਹੈਗੀ ਆ, ਬਖਸ਼ਿਸ਼ ਮਿਲੀ ਹੋਈ ਆ, ਉਹਦਾ ਸ਼ੁਕਰਾਨਾ ਹਰ ਰੋਜ਼।
ਅਤੇ ਥੋੜ੍ਹਾ ਬਹੁਤ ਸਮਾਂ ਆਪਣੇ ਆਪ ਨਾਲ ਬਿਤਾਉਣਾ ਸ਼ੁਰੂ ਕਰ ਦਿਓ। ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਿਸੇ ਹੋਰ ਲਈ ਜਿਊਈ ਹੈ, ਥੋੜ੍ਹੀ ਜਿਹੀ ਆਪਣੇ ਲਈ ਵੀ ਜਿਉਂ ਕੇ ਦੇਖ ਲਓ। ਕਿਆ ਪਤਾ ਕੁਛ ਕਰਨ ਨੂੰ ਜੀਅ ਕਰਦਾ ਹੋਵੇ, ਕਿਆ ਪਤਾ ਕੋਈ ਛੋਟਾ ਮੋਟਾ ਬਗੀਚਾ ਬਣਾ ਕੇ ਉਹਦੇ ਵਿੱਚ ਫੁੱਲ ਲਗਾ ਕੇ ਉਗਾਉਣ ਨੂੰ ਜੀਅ ਕਰਦਾ ਹੋਵੇ, ਕਿਆ ਪਤਾ ਜੀਅ ਕਰਦਾ ਹੋਵੇ ਕੋਈ ਬਾਹਰ ਨੇਚਰ 'ਚ, ਕੁਦਰਤ ਦੇ ਵਿੱਚ ਸੈਰਾਂ ਕਰਨ ਜਾਣ ਨੂੰ, ਕਿਆ ਪਤਾ ਜੀਅ ਕਰਦਾ ਹੋਵੇ ਕਿਤੇ ਦੂਰ ਗੁਰਦੁਆਰੇ ਘੁੰਮ ਕੇ ਆਉਣ ਨੂੰ। ਇਹ ਚੀਜ਼ਾਂ ਨੇ ਜਿਹੜੀਆਂ ਦਿਲ 'ਚ ਰੱਖੀਆਂ ਹੋਈਆਂ ਨੇ, ਕਿਉਂਕਿ ਜਿਹੜੀਆਂ ਦਿਲ ਦੀਆਂ ਖੁਆਇਸ਼ਾਂ ਨੇ, ਜਾਂ ਤਾਂ ਅਸੀਂ ਉਹ ਪੂਰੀਆਂ ਕਰ ਲੈਣੀਆਂ ਹੁੰਦੀਆਂ ਨੇ, ਜਾਂ ਫਿਰ ਜਿਹੜੀਆਂ ਅਸੀਂ ਪੂਰੀਆਂ ਕਰ ਲਈਆਂ ਨੇ, ਜਿਹੜੀਆਂ ਹੁਣ ਨਜਾਇਜ਼ ਨੇ, ਉਹਨਾਂ ਨੂੰ ਅਸੀਂ ਖਤਮ ਕਰ ਦੇਣਾ ਹੁੰਦਾ। ਬਸ ਜ਼ਰੂਰੀ ਕਿ ਜਦੋਂ ਮੈਂ ਸਰੀਰ ਛੱਡਿਆ ਕਿ ਨਾ ਹੀ ਤਾਂ ਮੇਰੇ ਦਿਲ 'ਚ ਕੋਈ ਪਛਤਾਵਾ ਹੋਵੇ ਕਿ ਮੈਂ ਜ਼ਿੰਦਗੀ ਖੁੱਲ੍ਹ ਕੇ ਨਹੀਂ ਜਿਊਈ, ਨਾ ਹੀ ਇਹੋ ਜਿਹਾ ਪਛਤਾਵਾ ਹੋਵੇ ਕਿ ਮੈਂ ਬੱਚਿਆਂ ਨੂੰ ਚੱਜ ਨਾਲ ਪਿਆਰ ਨਹੀਂ ਕੀਤਾ, ਮੈਂ ਰਿਸ਼ਤੇਦਾਰਾਂ ਨਾਲ ਚੰਗੀ ਨਾਲ ਵਰਤਿਆ ਨਹੀਂ ਹੈਗਾ, ਲੋਕਾਂ ਨਾਲ ਮੈਂ ਚੰਗੀ ਤਰ੍ਹਾਂ ਵਰਤਿਆ ਨਹੀਂ। ਹੋਰ ਪਛਤਾਵੇ ਬਹੁਤ ਤਰ੍ਹਾਂ ਦੇ ਹੋ ਸਕਦੇ ਨੇ ਵੀ ਹਾਂ, ਜਦੋਂ ਸਰੀਰ ਛੱਡਣਾ, ਦਿਲ ਦੇ ਵਿੱਚ ਨਾ ਹੀ ਕੋਈ ਪਛਤਾਵਾ, ਨਾ ਹੀ ਕੋਈ ਕਿਸੇ ਨਾਲ ਵੈਰ ਵਿਰੋਧ, ਨਾ ਹੀ ਕਿਸੇ ਨਾਲ ਨਫ਼ਰਤ। ਸਰੀਰ ਛੱਡਣ ਵੇਲੇ ਜੇ ਦਿਲ ਪਿਆਰ ਦਾ ਭਰਿਆ, ਅਗਲੀ ਗੱਲ ਗੁਰੂ ਨੇ ਆਪੇ ਹੀ ਸਾਂਭ ਲੈਣੀ ਆ, ਉਸ ਤੋਂ ਅਗਲੀ ਕਹਾਣੀ ਬਾਬੇ ਨੇ ਆਪੇ ਹੀ ਸਾਂਭ ਲੈਣੀ ਆ। ਹੋਰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਜ਼ਰੂਰਤ ਨਹੀਂ ਆ। ਕਿਸੇ ਹੋਰ ਜੂਨ 'ਚ ਚਲੇ ਜਾਵਾਂਗੇ, ਹੋਰ ਚੀਜ਼ਾਂ 'ਚ ਇੱਦਾਂ ਦੀ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਆ। ਨਾਲੇ ਮੈਨੂੰ ਪੁੱਛ ਲਓ, ਹੁਣ ਜਿਵੇਂ ਬਾਬੇ ਨਾਲ ਆੜੀ ਪਾਈ ਆ, ਆਪਾਂ ਤਾਂ ਉਹਨੂੰ ਮੈਂ ਵੀ ਜੇ ਤੂੰ ਮੈਨੂੰ ਅਗਲੇ ਜਨਮ ਕੁੱਤਾ ਬਣਾ ਕੇ ਵੀ ਭੇਜਣਾ ਨਾ ਭੇਜ ਦੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੇਰੇ ਆ, ਕੁੱਤਾ ਬਣਾ, ਜਾਨਵਰ ਬਣਾ, ਬਿੱਲੀ ਬਣਾ, ਮੱਝ ਬਣਾ, ਕੀ ਫਰਕ ਪੈਂਦਾ, ਤੇਰੇ ਆ, ਕੋਈ ਚੱਕਰ ਨਹੀਂ ਆ। ਪਰ ਇੱਦਾਂ ਦਾ ਹੈ ਨਹੀਂ। ਅਤੇ ਨਾਲੇ ਅੱਗੇ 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 ਜਾ ਕੇ ਹੌਲੀ ਹੌਲੀ ਜਿੱਦਾਂ ਜਿੱਦਾਂ ਲੋਕ ਹੋਰ ਸਮਝ ਰਹੇ ਨੇ, ਇਹ ਗੱਲਾਂ 'ਤੇ ਵੀ ਵੀਡੀਓ ਬਣਾਵਾਂਗੇ। ਜਾਨਵਰਾਂ ਦੀ ਸੋਲ ਦਾ ਅਤੇ ਹੋਰ ਤਰੀਕਾ ਹੁੰਦਾ, ਉਹ ਚੀਜ਼ਾਂ ਹੋਰ ਹੁੰਦੀਆਂ ਨੇ। 84 ਲੱਖ ਜੂਨਾਂ ਦਾ ਤਰੀਕਾ ਵੀ ਹੋਰ ਹੁੰਦਾ। ਇਹ ਚੀਜ਼ਾਂ ਹੈਗੀਆਂ ਨੇ, ਪਰ ਇੱਦਾਂ ਨਹੀਂ ਜਿਵੇਂ ਸਾਨੂੰ ਸਮਝਾਈਆਂ ਨੇ, ਇੱਦਾਂ ਨਹੀਂ ਆ। ਕੁਛ ਕੁ ਬੰਦੇ ਜ਼ਰੂਰ ਹੋਣਗੇ ਜਿਨ੍ਹਾਂ ਨੇ ਇਹ ਗੱਲਾਂ ਸੁਣਨ ਤੋਂ ਬਾਅਦ ਵੀ ਕਈਆਂ ਨੂੰ ਆਈਆਂ, ਜਿਨ੍ਹਾਂ ਕਿਉਂਕਿ ਕਈਆਂ ਹੈਗੇ ਨੇ ਜਿਹੜੇ ਸੱਚੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਪਾਪ ਕਰੇ ਹੁੰਦੇ ਨੇ, ਬਾਹਲੀ ਜ਼ਿਆਦਾ ਕੌੜਾ ਸੁਭਾਅ ਹੋ ਜਾਂਦਾ, ਬਹੁਤ ਜ਼ਿਆਦਾ ਗੁੱਸੇ ਵਾਲੇ ਨੇ, ਰੱਬ ਨੂੰ ਵੀ ਸਿੱਧੀਆਂ ਗਾਲਾਂ ਕੱਢਦੇ ਨੇ। ਉਹ ਸ਼ਾਇਦ ਆਪਣੇ ਆਪ ਨੂੰ ਮਾਫ ਕਰਨ ਵੱਲ ਤੁਰਨ ਵੀ ਨਾ, ਆਪਣੇ ਆਪ ਨੂੰ ਮਾਫ ਕਰ ਵੀ ਨਾ ਸਕਣ। ਉਹਨਾਂ ਨੂੰ ਤਾਂ ਆਕੜ ਰੱਖ ਕੇ ਐਂਡ ਤੱਕ ਜਾਣਗੇ, ਆਕੜ ਰੱਖ ਕੇ ਐਂਡ ਤੱਕ ਜਾਣਗੇ ਬਾਬੇ ਮੂਹਰੇ, ਹੰਕਾਰ ਨਹੀਂ ਟੁੱਟਣਾ ਉਹਨਾਂ ਦਾ। ਉਹੋ ਜਿਹੀਆਂ ਰੂਹਾਂ ਨੂੰ ਥੋੜ੍ਹਾ ਜਿਹਾ ਖਾਸ ਮਿਲਦਾ ਅਗਲੇ ਵਾਰ। ਪਰ ਜੇ ਅਸੀਂ ਇਹੋ ਜਿਹੇ ਨਹੀਂ ਹੈਗੇ, ਜੇ ਤੁਹਾਨੂੰ ਪਤਾ ਕਿ ਮੈਂ ਜ਼ਿੰਦਗੀ 'ਚ ਗਲਤੀਆਂ ਕੀਤੀਆਂ ਨੇ, ਮਾਫੀ ਮੰਗ ਲਈ ਹੈ ਬਾਬੇ ਤੋਂ ਅੰਦਰੋਂ ਅੰਦਰ ਹੀ, ਉਹ ਸਾਨੂੰ ਉਸੇ ਵੇਲੇ ਮਾਫ ਕਰ ਦਿੰਦਾ। ਅਨਕੰਡੀਸ਼ਨਲ, ਬੇਸ਼ਰਤਾ ਪਿਆਰ ਕਰਦਾ ਗੁਰੂ ਸਾਰਿਆਂ ਨੂੰ, ਬਾਬਾ ਨਾਨਕ ਸਾਰਿਆਂ ਨੂੰ ਹੀ ਬੇਸ਼ਰਤਾ ਪਿਆਰ ਕਰਦਾ। ਉਹ ਤਾਂ ਬਸ ਤਿਆਰ ਬੈਠਾ ਕਿ ਹਾਂ ਤੂੰ ਆ ਤਾਂ ਸਹੀ ਮੇਰੇ ਦਰ 'ਤੇ, ਇੱਕ ਵਾਰ ਤੂੰ ਮੰਨ ਤਾਂ ਸਹੀ ਕਿ ਹਾਂ ਮੇਰੇ ਤੋਂ ਗਲਤੀ ਹੋਈ ਹੈ ਕੋਈ।
ਠੀਕ ਹੈ ਜੀ। ਇਸ ਕਰਕੇ ਹੋਰ ਕੋਈ ਜ਼ਿੰਦਗੀ 'ਚ ਫਿਕਰ ਆਉਂਦਾ ਕਿ ਮੈਂ ਰੱਬ ਦੀ ਗੱਲ ਨਹੀਂ ਕੀਤੀ, ਰੱਬ ਪ੍ਰਾਪਤ ਨਹੀਂ ਹੋਇਆ, ਇਹ ਨਹੀਂ ਹੋਇਆ, ਇਹ ਨਹੀਂ ਹੋਇਆ, ਇਹ ਸਭ ਭੁੱਲ ਜਾਓ। ਜ਼ਰੂਰੀ ਗੱਲਾਂ ਇਹ ਨੇ ਕਿ ਦਿਲ 'ਚੋਂ ਸਾਰਿਆਂ ਲਈ ਵੈਰ ਵਿਰੋਧ ਮੁਕਾ ਕੇ, ਦਿਲ 'ਚੋਂ ਗੁੱਸਾ ਨਫ਼ਰਤ ਮੁਕਾ ਕੇ ਦਿਲ ਨੂੰ ਸਾਫ਼ ਕਰ ਲੈਣਾ ਆ। ਫਿਰ ਹੁਣ ਜਿਹਦੇ ਨਾਲ ਵੀ ਵਰਤਣੀ ਆ ਅੱਗੇ ਜ਼ਿੰਦਗੀ 'ਚ, ਚਾਹੇ ਉਹ ਬੱਚੇ ਨੇ ਚਾਹੇ ਲੋਕ ਨੇ, ਉਹਨਾਂ ਨਾਲ ਪਿਆਰ ਨਾਲ ਸਹੀ ਸ਼ਬਦਾਂ ਦੇ ਵਿੱਚ ਤਰੀਕੇ ਨਾਲ ਵਰਤਣੀ ਆ, ਕਿਉਂਕਿ ਸਾਰੇ ਹੀ ਗੁਰੂ ਦੇ ਬੰਦੇ ਨੇ। ਸਾਰਿਆਂ ਨੂੰ ਹੀ ਉਹ ਨਜ਼ਰੀਏ ਨਾਲ ਦੇਖਣਾ ਹੈ, ਚਾਹੇ ਕੋਈ ਜਾਨਵਰ ਹੋਵੇ ਚਾਹੇ ਬੰਦਾ ਹੋਵੇ। ਇੱਕ ਐਗਜ਼ਾਮਪਲ ਦੇ ਦੇਵਾਂ, ਜਿਵੇਂ ਆਪਣੇ ਪਿੰਡਾਂ 'ਚ ਆਮ ਦੇਖ ਲੈਂਦੇ ਨੇ ਵੀ ਆਹ ਤਾਂ ਚੂੜਿਆਂ ਦਾ, ਆਹ ਤਾਂ ਚਮਾਰਾਂ ਦਾ, ਇਹ ਤਾਂ ਆਏਂ ਆ, ਆਹ ਤਾਂ ਮਾੜੀ ਜਾਤ ਦਾ ਏ। ਇਹ ਕੰਮ ਨਹੀਂ ਕਰਨਾ, ਸਾਰੇ ਬੰਦੇ ਇੱਕ ਬਰਾਬਰ ਨੇ, ਇਹ ਕੰਮ ਨਹੀਂ ਕਰਨਾ ਕਦੇ ਵੀ। ਦੁਨੀਆ ਜਿਹੋ ਜਿਹੀ ਮਰਜ਼ੀ ਹੋਵੇ, ਸਰਕਾਰਾਂ ਜਿਹੋ ਜਿਹੀਆਂ ਮਰਜ਼ੀ ਹੋਣ, ਲੋਕ ਜਿਹੋ ਜਿਹੇ ਮਰਜ਼ੀ ਹੋਣ, ਮੀਡੀਆ 'ਤੇ ਗੱਲਾਂ ਜਿਹੋ ਜਿਹੀਆਂ ਮਰਜ਼ੀ ਹੋਈ ਜਾਣ, ਕੋਈ ਜੋ ਮਰਜ਼ੀ ਕੁਛ ਕਹੀ ਜਾਵੇ, ਆਪਣੇ ਦਿਲ ਨੂੰ ਅਸੀਂ ਸਾਫ਼ ਕਰ ਲੈਣਾ ਹੈ। ਆਪਣੇ ਦਿਲ 'ਚ ਅਸੀਂ ਕਿਸੇ ਬਾਰੇ ਕੋਈ ਦੂਜੀ ਗੱਲ ਨਹੀਂ ਰੱਖਣੀ ਹੈ। ਦਿਲ 'ਚ ਗੁਰੂ ਤੋਂ ਇਲਾਵਾ, ਰੱਬ ਤੋਂ ਇਲਾਵਾ ਦੂਜੀ ਗੱਲ ਨਹੀਂ ਕੋਈ ਆਉਣ ਦੇਣੀ ਆ। ਬੱਚਿਆਂ ਦੀ ਫਿਕਰ ਵੀ ਛੱਡ ਦੇਣੀ ਆ। ਸਭ ਕੁਛ ਉਹਦੇ ਹੱਥ 'ਚ ਆ, ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਆ। ਬਸ ਇੰਨੀ ਕੁ ਗੱਲ ਆ, ਬਹੁਤ ਸਾਦੀ ਗੱਲ ਆ, ਜੇ ਅਸੀਂ ਸਮਝ ਸਕੀਏ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਆ। ਇਹ ਮੈਨੂੰ ਬਹੁਤ ਜ਼ਰੂਰੀ ਲੱਗਦਾ ਸੀਗਾ ਵੀਡੀਓ ਬਣਾਉਣੀ, ਕਿਉਂਕਿ ਮੈਨੂੰ ਉਸ ਦਿਨ ਬਾਪੂ ਜੀ ਦੀਆਂ ਗੱਲਾਂ ਤੋਂ ਵੀ ਬਾਅਦ 'ਚ ਵੀ ਥੋੜ੍ਹਾ ਜਿਹਾ ਲੱਗਿਆ ਕਿ ਮੇਰੀਆਂ ਗੱਲਾਂ ਕਿਸੇ ਨੂੰ ਵੱਧ ਫਿਕਰ ਨਾ ਪਾ ਦੇਣ, ਕੋਈ ਵੱਧ ਹੋਰ ਨਾਲ ਜੇ ਵੀ ਹਾਂ ਇਹੋ ਜਿਹੀਆਂ ਗੱਲਾਂ ਤਾਂ ਅਸੀਂ ਕਦੇ ਸੁਣੀ ਨਹੀਂ ਹੈਗੀਆਂ, ਵੀ ਇਹ ਤਾਂ ਕੁਛ ਹੋਰ ਹੀ ਕਹੀ ਜਾਂਦਾ। ਤਾਂ ਕਰਕੇ ਤੁਹਾਡੇ ਲਈ ਸਾਦਾ ਕਰ ਰਿਹਾ। ਪਰ ਹਾਂ, ਜਿਹੜੇ ਬੱਚੇ ਜਵਾਨ ਨੇ ਹਲੇ ਮੇਰੀ ਉਮਰ ਦੇ ਨੇ, ਉਹਨਾਂ ਨੂੰ ਤਾਂ ਸਿੱਧਾ ਉਹੀ ਗੱਲ ਆ ਕਿ ਦਿਲ ਦੇ ਰਾਹ 'ਤੇ ਤੁਰ ਕੇ ਜ਼ਿੰਦਗੀ ਸਹੀ ਬਣਾ ਕੇ ਆਪਣੇ ਇੱਦਾਂ ਸੋਚ ਕੇ ਚੱਲਦੇ ਹਾਂ ਅਸੀਂ ਕਿ ਮੈਂ ਆਪਣੀ ਜ਼ਿੰਦਗੀ, ਆਪਣੇ ਪਰਿਵਾਰ ਦੀ, ਸੁਸਾਇਟੀ ਦੀ ਅਤੇ ਸਾਰੇ ਦੁਨੀਆ 'ਤੇ ਰਹਿੰਦੇ ਇਨਸਾਨਾਂ ਦੀ ਜ਼ਿੰਦਗੀ ਲਈ ਸਹੀ ਸੋਚ ਕੇ, ਸੱਚਾ ਸੋਚ ਕੇ ਚੱਲਦੇ ਹਾਂ। ਠੀਕ ਹੈ ਜੀ। ਅਤੇ ਜੇ ਦੁਬਾਰਾ ਇੱਕ ਵਾਰ ਰਿਵਿਊ ਕਰੀਏ, ਪੁਰਾਤਨ ਕੀਰਤਨ ਸੁਣੋ, ਦਿਲ 'ਚੋਂ ਵੈਰ ਵਿਰੋਧ ਨਫ਼ਰਤ ਮੁਕਾ ਲਓ, ਗੁੱਸਾ ਮੁਕਾ ਲਓ, ਫਿਕਰ ਮੁਕਾ ਲਓ, ਪਛਤਾਵੇ ਮੁਕਾ ਲਓ। ਜੇ ਕੋਈ ਛੋਟੀ ਮੋਟੀ ਚਾਹਤ ਰਹਿੰਦੀ ਹੈ ਕਿ ਮੈਂ ਕੁਛ ਛੋਟਾ ਮੋਟਾ ਆਪਣੇ ਲਈ ਕਰ ਲਵਾਂ, ਉਹ ਜ਼ਰੂਰ ਉਹਦੇ ਲਈ ਕਦਮ ਚੁੱਕੋ। ਹਰ ਰੋਜ਼ ਗੁਰੂ ਦਾ ਸ਼ੁਕਰਾਨਾ ਕਰੋ। ਕੋਈ ਗੁਰਬਾਣੀ ਦੀ ਤੁਕ ਚੰਗੀ ਲੱਗਦੀ ਹੈ, ਉਹਨੂੰ ਗਾਉਣਾ ਸ਼ੁਰੂ ਕਰ ਦਿਓ, ਇਕੱਲੇ ਸਮਾਂ ਬਿਤਾਉਣਾ ਸ਼ੁਰੂ ਕਰ ਦਿਓ। ਅਤੇ ਜੇ ਕੁਦਰਤ ਦੇ ਵਿੱਚ ਜਾਣਾ ਸ਼ੁਰੂ ਕਰ ਸਕਦੇ ਹੋ, ਤੁਰਦੇ ਫਿਰਦੇ ਰਹਿ ਸਕਦੇ ਹੋ, ਬਹੁਤ ਵਧੀਆ ਰਹੇਗਾ। ਤੁਹਾਡੇ ਸਰੀਰ ਦਾ ਅਤੇ ਤੁਹਾਡੇ ਮਨ ਦਾ ਕੁਦਰਤ ਬਹੁਤ ਧਿਆਨ ਰੱਖਦੀ ਹੈ। ਕੁਦਰਤ ਦੇ ਵਿੱਚ ਜਾਓ, ਉੱਥੇ ਤੁਰੋ ਫਿਰੋ, ਨਾਲੇ ਜੋੜਾਂ ਪੈੜਾਂ ਹੱਡਾਂ 'ਚ ਦਰਦ ਘੱਟ ਜਾਏਗਾ ਨੰਗੇ ਪੈਰ ਜਦੋਂ ਰਹੋਗੇ ਮਿੱਟੀ 'ਚ ਕੁਦਰਤ ਦੇ ਵਿੱਚ। ਗੱਲ ਇਹ ਹੈ ਮੁੱਕਦੀ ਕਿ ਥੋੜ੍ਹੀ ਜਿਹੀ ਜ਼ਿੰਦਗੀ ਹੁਣ ਵਧੀਆ ਇਨਸਾਨ ਬਣ ਕੇ ਅਸੀਂ ਆਖਰੀ ਜਿਉਣੀ ਹੈ, ਉਹ ਤਰੀਕੇ ਨਾਲ ਜਿਉਣੀ ਹੈ। ਅਤੇ ਗੁਰੂ ਦਾ ਦਰ ਫਿਰ ਸਾਰਿਆਂ ਲਈ ਖੁੱਲ੍ਹਾ ਹੈ। ਮੁਕਤੀ ਦੇ ਹੁਣ ਮੈਂ ਜਦ ਗੱਲ ਕਰਦਾ, ਮੁਕਤੀ ਸਿੰਪਲੀ ਭਰਮ ਤੋਂ ਮੁਕਤੀ ਹੁੰਦੀ ਹੈ, ਆਪਣੇ ਡਰਾਮੇ ਤੋਂ ਮੁਕਤੀ ਹੁੰਦੀ ਹੈ। ਪਰ ਜੇ ਅਸੀਂ ਆਪਣੇ ਜਾਂਦੇ ਜਾਂਦੇ ਕਰਮ ਕਲੀਅਰ ਕਰ ਲਈਏ, ਦਿਲ ਸਾਫ਼ ਰੱਖ ਕੇ ਜਾਈਏ, ਅਤੇ ਜਦੋਂ ਸਰੀਰ ਛੱਡਣਾ ਦਿਲ ਸਾਫ਼ ਹੋਇਆ, ਦਿਲ 'ਚ ਪਿਆਰ ਹੋਇਆ, ਉਹ ਵੀ ਮੁਕਤੀ ਉਹ ਆ, ਉਹ ਵੀ ਮੁਕਤੀ ਹੀ ਆ। ਕਿਉਂਕਿ ਮੌਤ ਵੇਲੇ ਸਾਰੇ ਸੀਨ ਮੂਹਰੇ ਆਉਣੇ ਨੇ, ਜਿੰਨੇ ਚੰਗੇ ਮਾੜੇ ਕਰਮ ਕੀਤੇ ਨੇ ਸਾਰੇ ਮੂਹਰੇ ਆਉਣੇ ਨੇ। ਪਰ ਜੇ ਤੁਸੀਂ ਉਹਨਾਂ ਦਾ ਪਛਤਾਵਾ ਪਹਿਲਾਂ ਹੀ ਮੁਕਾ ਲਿਆ, ਦਿਲ 'ਚੋਂ ਪਹਿਲਾਂ ਹੀ ਕੱਢ ਲਈ ਨਫ਼ਰਤ ਆਪਣੇ ਦਿਲ 'ਚ ਪਹਿਲਾਂ ਹੀ ਮਾਫੀ ਮੰਗ ਲਈ, ਉਸ ਵੇਲੇ ਜਦੋਂ ਮੂਹਰੇ ਆਉਣਗੇ ਫਿਰ ਐਂ ਨਹੀਂ ਲੱਗੂਗਾ ਕਿ ਮੈਂ ਕਿਉਂ ਕੀਤਾ, ਐਂ ਕਿਉਂ ਕੀਤਾ। ਇਹ ਬਹੁਤ ਜ਼ਰੂਰੀ ਗੱਲ ਹੈ ਕਿ ਉਹ ਆਉਣੇ ਹੀ ਆਉਣੇ ਨੇ, ਹਰੇਕ ਬੰਦੇ ਦੇ ਮੌਤ ਤੋਂ ਪਹਿਲਾਂ ਫਿਲਮ ਚੱਲਣੀ ਹੀ ਚੱਲਣੀ ਆ। ਅਤੇ ਇਹ ਵੀ ਮੌਤ ਵੀ ਸਾਰਿਆਂ ਦੀ ਆਉਣੀ ਆ, ਇਹ ਵੀ ਕੋਈ ਬਚ ਨਹੀਂ ਸਕਦਾ, ਕੋਈ ਇਨਸਾਨ ਨਹੀਂ ਬਚ ਸਕਦਾ। ਠੀਕ ਹੈ ਜੀ, ਫਿਰ ਪੁਰਾਤਨ ਕੀਰਤਨ ਦਿਲ 'ਚੋਂ ਸਾਫ਼ ਕਰ ਲੈਣਾ, ਪਛਤਾਵੇ, ਗੁੱਸਾ, ਵੈਰ ਵਿਰੋਧ ਮੁਕਾ ਲੈਣਾ, ਥੋੜ੍ਹਾ ਜਿਹਾ ਆਪਣੇ ਆਪ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦੇਣਾ, ਕੁਦਰਤ ਦੇ ਵਿੱਚ ਚੱਲਦੇ ਫਿਰਦੇ ਰਹਿਣਾ। ਅਤੇ ਉਸ ਤੋਂ ਬਾਅਦ ਹਰ ਰੋਜ਼ ਸ਼ੁਕਰਾਨਾ ਗੁਰੂ ਦਾ, ਹਰ ਰੋਜ਼ ਸ਼ੁਕਰਾਨਾ, ਅਤੇ ਨਾਲ ਸਰਬੱਤ ਦਾ ਭਲਾ। ਅਤੇ ਜੇ ਘਰ ਦੇ ਵਿੱਚ ਰਹਿੰਦੇ ਆਮ ਛੋਟੇ ਮੋਟੇ ਕੰਮ ਕਰਦੇ ਹੋ, ਕਿਸੇ ਕੋਈ ਵੀ ਕੰਮ ਕਰਦੇ ਹੋ ਛੋਟਾ ਮੋਟਾ, ਉਸ ਵੇਲੇ ਕੰਮ 'ਚ ਜਮਾਂ ਹੀ ਧਿਆਨ ਲਾ ਲੈਣਾ, ਕੰਮ 'ਚ ਜਮਾਂ ਹੀ ਧਿਆਨ ਲਾ ਲੈਣਾ, ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਕਿਸੇ ਬਾਰੇ ਸੋਚਣਾ ਨਹੀਂ, ਕੰਮ ਦੇ ਵਿੱਚ ਮਗਨ ਹੋ ਜਾਣਾ। ਅਤੇ ਜੋ ਵੀ ਤੁਹਾਨੂੰ ਉਹਦਾ ਨਾਮ ਪਸੰਦ ਹੈ ਗੁਰੂ ਦਾ, ਜਿਹੜਾ ਵੀ ਤੁਸੀਂ ਕਹਿਣਾ ਚਾਹੋ, ਚਾਹੇ ਬਾਬਾ ਨਾਨਕ, ਚਾਹੇ ਬਾਬਾ ਗੋਬਿੰਦ ਕਹਿ ਲਓ, ਰਾਮ ਕਹਿ ਲਓ, ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਸਤਿਨਾਮ ਕਹਿ ਲਓ, ਜੋ ਵੀ ਨਾਮ ਪਸੰਦ ਹੈ ਉਹਨੂੰ ਯਾਦ ਕਰਦੇ ਰਹੋ, ਉਹਦਾ ਨਾਮ ਲੈਂਦੇ ਰਹੋ, ਬਸ ਹੋਰ ਕੁਛ ਨਹੀਂ ਹੈ ਇੱਥੇ। ਉਮੀਦ ਕਰਦਾ ਇਹ ਗੱਲਾਂ ਤੋਂ ਬਾਅਦ ਥੋੜ੍ਹੀ ਬਹੁਤ ਚੀਜ਼ਾਂ ਕਲੀਅਰ ਕਰ ਸਕਿਆ ਹੋਊਂਗਾ, ਥੋੜ੍ਹੇ ਬਹੁਤ ਫਿਕਰ ਨਿਕਲ ਗਏ ਹੋਣਗੇ, ਕਿਉਂਕਿ ਇਹ ਉਮਰ ਦੇ ਵਿੱਚ ਜੇ ਕਿ ਹੈਗੇ ਨੇ, ਮੈਂ ਨਹੀਂ ਚਾਹੁੰਦਾ ਕਿ ਉਹ ਹੋਰ ਫਿਕਰ 'ਚ ਪੈ ਜਾਣ ਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਮੈਂ ਕਰਦਾ। ਮੇਰੀਆਂ ਗੱਲਾਂ ਜ਼ਿਆਦਾ ਹੁੰਦੀਆਂ ਨੇ ਅੱਜ ਕੱਲ੍ਹ ਕਿ ਮੇਰੀ ਉਮਰ ਦੇ ਜਿਹੜੇ ਬੰਦੇ ਨੇ, ਮੇਰੀ ਉਮਰ ਦੇ ਲੋਕ ਨੇ ਜਿਹੜੇ ਜ਼ਿੰਦਗੀ 'ਚ ਹਾਲੇ ਵੀ ਸੁਪਨੇ ਲੈ ਕੇ ਚੱਲ ਰਹੇ ਨੇ, ਪਰ ਕਿਉਂਕਿ ਸੁਣਦੇ ਸਾਰੇ ਨੇ, ਇਸ ਕਰਕੇ ਕਨਫਿਊਜ਼ਨ ਪੈ ਜਾਂਦੀ ਹੈ ਕਈ ਵਾਰ। ਠੀਕ ਹੈ ਜੀ, ਚੰਗਾ ਜੀ।